ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ ਮੇਰੇ YouTube channel ਉੱਤੇ। ਬੇਟਾ, ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਬੱਚਿਆਂ ਨੇ ਦੂਜਾ ਪੜਾਅ ਪਾਸ ਕੀਤਾ ਹੈ ਤੇ ਜੋ ਤੀਜੇ ਪੜਾਅ ਲਈ ਸਿਲੈਕਟ ਹੋਏ ਨੇ ਬੱਚੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਬੇਟਾ, ਅੱਜ ਦੀ ਜੋ ਵੀਡੀਓ ਹੈ ਉਸ ਵਿੱਚ ਅਸੀਂ ਜੋ Exam Structure ਹੋਵੇਗਾ ਜਾਂ ਪੈਟਰਨ ਹੋਵੇਗਾ ਉਸ ਉੱਤੇ ਗੱਲਬਾਤ ਕਰਨੀ ਹੈ। ਤਾਂ ਜੋ ਤੁਹਾਨੂੰ ਈ-ਬੁੱਕ ਡਾਊਨਲੋਡ ਕਰਵਾਈ ਹੋਈ ਹੈ ਉਲੰਪਿਆਡ ਦੀ ਸਾਈਟ ਤੋਂ, ਠੀਕ ਹੈ, 110 ਪੇਜਿਸ ਵਾਲੀ ਸਮਥਿੰਗ, ਤਾਂ ਉਸ ਦੀ ਤਿਆਰੀ ਤੁਸੀਂ ਬਹੁਤ ਹੀ ਚੰਗੀ ਤਰੀਕੇ ਨਾਲ ਕਰਨੀ ਹੈ। ਸਾਰੇ ਟੌਪਿਕਸ ਉਸ ਵਿੱਚ ਹੈ ਜੋ ਉਹ ਚੰਗੀ ਤਰ੍ਹਾਂ ਤਿਆਰ ਕਰਨੇ ਹੈ। ਵਿਆਕਰਣ ਦੇ ਜਿਹੜੇ ਟੌਪਿਕਸ ਹੋ ਗਏ, ਸ਼ੁੱਧ ਅਸ਼ੁੱਧ, ਸਮਾਨਾਰਥੀ ਸ਼ਬਦ, ਵਿਰੋਧੀ ਸ਼ਬਦ, ਮੁਹਾਵਰੇ, ਅਖਾਣ, ਬਹੁ ਆਰਥਕ ਸ਼ਬਦ, ਅਗੇਤਰ, ਪਿਛੇਤਰ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਪੈਰਾ ਰਚਨਾ, ਬਾਕੀ ਸਾਰੇ ਟੌਪਿਕ ਜੋ ਵੀ ਵਿਆਕਰਣ ਦੇ ਵਿੱਚ ਹੈ ਚੰਗੀ ਤਰ੍ਹਾਂ ਕਰ ਲੈਣੇ ਹੈ। ਤੇ ਬਾਕੀ ਇੱਕ ਦੋ ਕੁਐਸਚਨ ਤੁਹਾਨੂੰ ਇਹ ਵੀ ਪੁੱਛਿਆ ਜਾ ਸਕਦਾ ਹੈ ਕਿ ਨਾਂਵ, ਪੜਨਾਂਵ, ਕਿਰਿਆ ਵਿਸ਼ੇਸ਼ਣ ਜਿਹੜੇ ਇਹ ਸਾਰੇ ਹੈ, ਠੀਕ ਹੈ, ਇਹਨਾਂ ਦੀ ਜੋ ਟਾਈਪਸ ਹੈ ਅੱਗੇ, ਤਾਂ ਇਹ ਸਾਰੀਆਂ ਦੀ ਜੋ ਅੱਗੇ ਪ੍ਰਕਾਰ, ਕਿਸਮਾਂ ਕਿੰਨੀਆਂ ਹੁੰਦੀਆਂ, ਕਿਹੜੀ ਕਿਹੜੀਆਂ ਹੁੰਦੀਆਂ ਜਾਂ ਪਰਿਭਾਸ਼ਾ ਕਿਆ ਹੁੰਦੀ ਹੈ ਇਹਨਾਂ ਦੀ, ਠੀਕ ਹੈ, ਇੱਦਾਂ ਦੇ ਕੁਐਸਚਨ ਵੀ ਪੁੱਛੇ ਜਾ ਸਕਦੇ ਹੈ। ਅੱਗੇ ਦੇਖੋ, ਧਿਆਨ ਦੇਣ ਯੋਗ ਗੱਲਾਂ। ਸੁੰਦਰ ਲਿਖਾਈ, ਲਿਖਾਈ ਬਹੁਤ ਮੈਟਰ ਕਰਦੀ ਹੈ because written exam ਹੈ, ਠੀਕ ਹੈ, ਹੈਵੀ ਸਬਜੈਕਟਿਵ ਐਗਜ਼ਾਮ ਹੈ ਤੁਹਾਡਾ, ਪੰਜਾਬੀ ਹੈ, ਤਾਂ ਲਿਖਾਈ ਨੂੰ ਜੋ ਹੈ ਉਹ ਪ੍ਰੈਫਰੈਂਸ ਦਿੱਤੀ ਜਾਊਗੀ। ਤੁਸੀਂ ਬਹੁਤ ਹੀ ਵਧੀਆ ਲਿਖਣਾ ਹੈ, ਅੱਖਰ ਬਣਤਰ ਸਹੀ ਰੱਖਣਾ ਹੈ, ਠੀਕ ਹੈ। ਇਨਫੈਕਟ ਮਤਲਬ ਐਵੇਂ ਨਹੀਂ ਕਿ ਬਹੁਤ ਹੀ ਹੀਰੇ ਮੋਤੀ ਵਾਂਗ ਇਹਨੂੰ ਪ੍ਰੋਪਰ ਲਿਖੀ ਜਾਣਾ, ਟਾਈਮ ਸਾਰਾ ਰਾਈਟਿੰਗ ਵੱਲ ਹੀ ਦੇ ਦੇਣਾ। ਨੋ, ਰਾਈਟਿੰਗ ਐ ਜਿਹੀ ਰੱਖਣੀ ਹੈ ਕਿ ਜੋ ਐਗਜ਼ਾਮੀਨਰ ਹੋਵੇਗਾ, ਠੀਕ ਹੈ, ਜੋ ਤੁਹਾਡਾ ਪੇਪਰ ਚੈੱਕ ਕਰੇਗਾ, ਉਹਨੂੰ ਤੁਹਾਡੀ ਰਾਈਟਿੰਗ ਸਮਝ ਆ ਸਕੇ, ਠੀਕ ਹੈ, ਉਹ ਤੁਹਾਨੂੰ ਮਤਲਬ ਨੰਬਰ ਦੇ ਦੇਵੇ ਪੜ੍ਹ ਪੜ੍ਹ ਕੇ, ਠੀਕ ਹੈ, ਉਹਨੂੰ ਥੋੜ੍ਹਾ ਜਿਹਾ ਕਨਫਿਊਜ਼ਨ ਨਾ ਪੈਦਾ ਹੋਵੇ ਤੁਹਾਡੀ ਰਾਈਟਿੰਗ ਕਰਕੇ। ਅਗਲਾ ਹੈ ਮਾਤਰਾਵਾਂ ਦਾ ਸਹੀ ਗਿਆਨ। ਜਦੋਂ ਤੁਸੀਂ ਕੋਈ ਵਰਡ ਜਾਂ ਕੋਈ ਲਾਈਨ ਲਿਖ ਰਹੇ ਹੋ, ਉਹਦੇ ਵਿੱਚ ਮਾਤਰਾਵਾਂ ਦਾ ਕਿਸ ਤਰ੍ਹਾਂ ਤੁਸੀਂ ਜੋ ਇਸਤੇਮਾਲ ਕਰ ਰਹੇ ਹੋ, ਬਹੁਤ ਹੀ ਜਿਹੜੀ ਇਹ ਗੱਲ ਧਿਆਨ ਦੇਣ ਵਾਲੀ ਹੈ, ਠੀਕ ਹੈ, ਮਾਤਰਾਵਾਂ ਦਾ ਸਹੀ ਗਿਆਨ ਤੁਹਾਨੂੰ ਹੋਣਾ ਚਾਹੀਦਾ ਹੈ। ਅਤੇ ਇਹ ਜੋ ਤੁਹਾਡਾ 3rd level exam ਹੈ, ਇਹਦੇ ਵਿੱਚ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਕੀਤੀ ਜਾਵੇਗੀ, ਠੀਕ ਹੈ। ਉਹਨਾਂ ਨੇ ਨੈਗੇਟਿਵ ਮਾਰਕਿੰਗ ਨਹੀਂ ਮੈਂਸ਼ਨ ਕੀਤੀ ਹੈ, ਇਸ ਦਾ ਮਤਲਬ ਇਹ ਜੋ ਐਗਜ਼ਾਮ ਹੈ ਇਸ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਕੀਤੀ ਜਾਵੇਗੀ। ਅੱਗੇ ਦੇਖੋ ਬੇਟਾ, ਅੱਗੇ ਜਿਹੜੇ ਕੁਐਸਚਨ ਪੁੱਛੇ ਜਾ ਸਕਦੇ ਆ, ਹਜੇ ਸਟਰਕਚਰ ਦਾ ਅਫੀਸ਼ੀਅਲੀ ਕੁਝ ਪਤਾ ਨਹੀਂ ਹੈ, ਪਰ ਵੈਸੇ ਜਦੋਂ ਰਿਟਨ ਐਗਜ਼ਾਮ ਹੁੰਦਾ ਹੈ ਤਾਂ ਇਸ ਇਕੱਲਾ ਤੁਹਾਡਾ ਜਿਹੜਾ ਓਬਜੈਕਟਿਵ ਪਰ ਡਿਪੈਂਡ ਨਹੀਂ ਹੈ, ਠੀਕ ਹੈ, ਜਿਹਦੇ ਵਿੱਚ ਬਹੁ ਵਿਕਲਪੀ ਵੀ ਹੋ ਸਕਦੇ ਨੇ, ਛੋਟੇ ਪ੍ਰਸ਼ਨ, ਬਹੁਤ ਛੋਟੇ, ਠੀਕ ਹੈ, ਪੈਰਾ ਆਧਾਰਿਤ ਪ੍ਰਸ਼ਨ, ਪੈਰਾ ਰਚਨਾ ਵੀ ਤੁਹਾਨੂੰ ਪੁੱਛੀ ਜਾ ਸਕਦੀ ਹੈ। ਤਾਂ ਬਹੁ ਵਿਕਲਪੀ ਦੇ ਵਿੱਚ ਗ੍ਰਾਮਰ ਦੇ ਟੌਪਿਕਸ, ਵਿਆਕਰਣ, ਕਿਸੇ ਕਵੀ ਲੇਖਕ ਦਾ ਨਾਮ, ਸ਼ਬਦਾਵਲੀ, ਸ਼ਬਦ ਦੇ ਅਰਥ, ਠੀਕ ਹੈ, ਤਾਂ ਇੱਦਾਂ ਦੇ ਟੌਪਿਕ ਤੁਹਾਨੂੰ ਸਾਰੇ ਪੁੱਛੇ ਜਾ ਸਕਦੇ ਹਨ ਜੋ ਤੁਹਾਨੂੰ ਲੱਗਦਾ ਹੈ 1-1 ਮਾਰਕ 'ਤੇ ਹੈਗੇ। ਤੁਸੀਂ ਪ੍ਰੈਕਟਿਸ ਟੈਸਟ ਜੋ ਪਿੱਛੇ ਪ੍ਰੀਵੀਅਸ ਦੇਖੇ ਆ, ਉਹਨਾਂ ਦੀ ਵੀ ਤਿਆਰੀ ਚੰਗੀ ਤਰ੍ਹਾਂ ਕਰ ਲਿਓ ਸਾਡੀ ਪਲੇਲਿਸਟ ਵਿੱਚੋਂ।
ਛੋਟੇ ਪ੍ਰਸ਼ਨ ਉੱਤਰ, ਠੀਕ ਹੈ, ਸਾਹਿਤਿਕ ਪ੍ਰਸ਼ਨ, ਕਵਿਤਾਵਾਂ, ਪਰਿਭਾਸ਼ਾ ਹੋ ਗਈ, ਕਿਸਮਾਂ ਹੋ ਗਈਆਂ, ਠੀਕ ਹੈ, ਇਹ ਸਾਰੇ ਕੁਐਸਚਨ ਇਹਦੇ ਵਿੱਚ ਆ ਸਕਦੇ ਨੇ। ਤੇ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਹੋ ਗਏ ਜਿਹੜੇ ਬੁੱਲੇ ਸ਼ਾਹ ਜੀ, ਵਾਰਿਸ ਸ਼ਾਹ ਜੀ, ਸ਼ਿਵ ਕੁਮਾਰ ਬਟਾਲਵੀ ਜੀ, ਠੀਕ ਹੈ, ਇਹਨਾਂ ਬਾਰੇ ਵੀ ਸੰਖੇਪ ਦੇ ਵਿੱਚ ਥੋੜ੍ਹਾ ਥੋੜ੍ਹਾ ਪੜ੍ਹ ਲੈਣਾ ਹੈ। ਤੇ ਪੈਰਾ ਆਧਾਰਿਤ ਪ੍ਰਸ਼ਨ ਤੇ ਪੈਰਾ ਰਚਨਾ, ਇੱਕ ਪੈਰਾ ਦੇ ਕੇ ਤੁਹਾਨੂੰ ਪ੍ਰਸ਼ਨ ਪੁੱਛੇ ਜਾਣਗੇ, ਇੱਕ ਟੌਪਿਕ ਦੇ ਕੇ ਤੁਹਾਨੂੰ ਪੈਰਾ ਰਚਨਾ ਪੁੱਛੀ ਜਾਵੇਗੀ, ਜਿਵੇਂ ਕਿ ਮੋਬਾਈਲ ਫੋਨ ਹੋ ਗਿਆ, ਉਹਦੀ ਜਾਣਕਾਰੀ, ਉਹਦੀ ਵਰਤੋਂ ਕਿਵੇਂ ਹੁੰਦੀ ਹੈ, ਉਸ ਦੀਆਂ ਲਾਭ ਤੇ ਹਾਨੀਆਂ। ਇਸ ਤਰ੍ਹਾਂ ਆਪਣਾ ਸਟਰਕਚਰ ਬਣਾ ਕੇ ਇੱਕ ਤੁਸੀਂ ਪੈਰਾ ਲਿਖੋਗੇ, ਉਹ ਵਧੀਆ ਵੀ ਲੱਗੇਗਾ ਪੈਰਾ ਵਾਈਜ਼, ਠੀਕ ਹੈ, ਤੇ ਤੁਹਾਨੂੰ ਅੱਗੇ ਉਸ ਦੇ ਵਿੱਚ ਜਿਹੜੀ ਡਿਟੇਲ ਹੈ ਭਰਨ ਵਿੱਚ ਵੀ ਤੁਹਾਨੂੰ ਥੋੜ੍ਹੀ ਜਿਹੀ ਹੈਲਪ ਹੋਵੇਗੀ। ਤਾਂ ਬੇਟਾ, ਇਸ ਨਾਲ ਮੈਂ ਤੁਹਾਡਾ ਥੋੜ੍ਹਾ ਜਿਹਾ ਤੁਹਾਡੀ ਹੈਲਪ ਕਰਨ ਲਈ ਇੱਕ ਸੈਂਪਲ ਪੇਪਰ ਕ੍ਰੀਏਟ ਕੀਤਾ ਹੈ, ਠੀਕ ਹੈ। ਇਹ ਆਫੀਸ਼ੀਅਲੀ ਜਿਹੜਾ ਪੇਪਰ ਹੋਵੇਗਾ ਉਸ ਨਾਲ ਰਿਲੇਟਡ ਨਾ ਤੁਸੀਂ ਮੰਨਿਓ ਕਿ ਇਹੀ ਜੋ ਸਟਰਕਚਰ ਹੈ ਫੋਲੋ ਕੀਤਾ ਜਾਏਗਾ, ਠੀਕ ਹੈ। ਇਹ ਤੁਹਾਡੀ ਹੈਲਪ ਲਈ ਮੈਂ ਇੱਕ ਸੈਂਪਲ ਪੇਪਰ ਕ੍ਰੀਏਟ ਕੀਤਾ ਹੈ, ਠੀਕ ਹੈ। ਜਿਵੇਂ ਕਿ ਬਹੁ ਵਿਕਲਪੀ ਪ੍ਰਸ਼ਨ ਹੋ ਗਏ, MCQs, ਠੀਕ ਹੈ, 1 ਮਾਰਕ, ਤਾਂ 1 ਮਾਰਕ ਕੁਐਸਚਨਸ ਹੋ ਗਏ, ਠੀਕ ਹੈ। ਤਾਂ ਪੂਜਾ ਦਾ ਸ਼ੁੱਧ ਰੂਪ ਜਾਂ ਅਕਲ ਦਾ ਸਮਾਨਾਰਥੀ ਸ਼ਬਦ, ਹਬੀਬ ਦਾ ਅਰਥ, ਠੀਕ ਹੈ, ਸ਼ਬਦ ਦਾ ਅਰਥ, ਤਾਂ ਇੱਦਾਂ ਦੇ ਕੁਐਸਚਨ ਤੁਹਾਡੇ ਕੋਲ ਪੁੱਛੇ ਜਾ ਸਕਦੇ ਆ। ਹੋਰ ਕੁਐਸਚਨ ਹੋ ਸਕਦੇ ਆ, ਠੀਕ ਹੈ। ਤਾਂ ਇੱਦਾਂ ਦੇ ਕਰ ਲੈਣੇ ਤੁਸੀਂ ਤਿਆਰ। ਛੋਟੇ ਉੱਤਰਾਂ ਵਾਲੇ ਪ੍ਰਸ਼ਨ ਦੇਖ ਸਕਦੇ ਹੋ ਤੁਸੀਂ, ਛੋਟੇ ਉੱਤਰਾਂ ਵਾਲੇ ਪ੍ਰਸ਼ਨ, ਪਰਿਭਾਸ਼ਾ, ਕਿਸੇ ਵੀ ਚੀਜ਼ ਦੀ ਪਰਿਭਾਸ਼ਾ ਪੁੱਛ ਲਈ, ਕਿਸਮ ਪੁੱਛ ਲਈ। ਪੰਜਾਬ ਸੰਬੰਧੀ ਵੀ ਕੁਐਸਚਨ ਆ ਸਕਦੇ ਆ, ਪੰਜਾਬ ਦੀ ਉਤਪਤੀ, ਰਾਜਧਾਨੀ, ਰਾਜ ਪਸ਼ੂ, ਰਾਜ ਭਾਸ਼ਾ, ਉੱਚ ਅਦਾਲਤ, ਠੀਕ ਹੈ। ਤੇ ਪਹਿਲਾਂ ਵਾਲੇ ਮੁੱਖ ਮੰਤਰੀ, ਸਭ ਤੋਂ ਪਹਿਲਾਂ ਕਿਹੜੇ ਮੁੱਖ ਮੰਤਰੀ ਸੀ, ਹੁਣ ਵਾਲੇ ਕਿਹੜੇ ਮੁੱਖ ਮੰਤਰੀ ਹੈ, ਜਾਂ ਹੁਣ ਦੇ ਸਿਹਤ ਮੰਤਰੀ ਕਿਹੜੇ ਹੈ, ਹੁਣ ਇਸ ਟਾਈਮ ਸਿੱਖਿਆ ਮੰਤਰੀ ਕੌਣ ਹੈ। ਗੁਰੂ ਸਾਹਿਬਾਨਾਂ ਦੇ ਜੀਵਨ ਸੰਬੰਧੀ ਤੁਹਾਡੇ ਉਲੰਪੀਆਡ ਦੇ ਜੋ ਈ ਬੁੱਕ ਹੈ ਉਸ ਵਿੱਚ ਡਿਟੇਲ ਦਿੱਤੀ ਗਈ ਹੈ, ਉਹ ਵੀ ਤੁਸੀਂ ਯਾਦ ਕਰ ਲਿਓ। ਪੰਜਾਬੀ ਭਾਸ਼ਾ, ਗੁਰਮੁਖੀ ਲਿਪੀ, 35 ਅੱਖਰੀ, ਰਸਮ ਰਿਵਾਜ, ਲੋਕ ਸਾਜ਼, ਲੋਕ ਖੇਡਾਂ ਅਤੇ ਪੰਜਾਬੀ ਲੋਕ ਸਾਹਿਤ, ਵਿਆਕਰਣ ਭਾਗ, ਠੀਕ ਹੈ। ਇਹ ਸਾਰਾ ਤੁਸੀਂ ਛੋਟੇ ਕੁਐਸਚਨ ਜਿਹੜੇ ਵੀ ਬਣਦੇ ਆ ਨਾ, ਇਹ ਚੰਗੀ ਤਰ੍ਹਾਂ ਤਿਆਰ ਕਰ ਲੈਣੇ ਇਹਨਾਂ ਵਿੱਚ। ਤੇ ਅੱਗੇ ਹੋ ਗਿਆ ਘੋੜੀਆਂ, ਸੁਹਾਗ, ਕਿੱਕਲੀ, ਮਾਹੀਆ, ਟੱਪੇ, ਬੁਝਾਰਤਾਂ। ਇਹ ਤੁਹਾਨੂੰ ਕੰਪਲੀਟ ਕਰਨ ਲਈ ਵੀ ਕਹਿ ਸਕਦੇ ਆ ਕਿ ਕੰਪਲੀਟ ਕਰੋ ਦੋ ਲਾਈਨਾਂ, ਉਹਨਾਂ ਨੇ ਲਿਖ ਕੇ ਤੁਹਾਨੂੰ ਦੋ ਲਾਈਨਾਂ ਆਪ ਕੰਪਲੀਟ ਕਰਨੇ ਨੂੰ ਕਹਿਣਾ ਹੈ। ਪੈਰਾ ਰਚਨਾ ਜੋ ਵੀ ਤੁਹਾਡੀ ਬੁੱਕ ਦੇ ਵਿੱਚ ਦਿੱਤੀ ਗਈ ਹੈ ਸਾਰੇ ਕਰਨੇ ਤੁਸੀਂ, ਸਾਫ਼ ਸਫਾਈ, ਪੋਸਟ ਮਾਸਟਰ ਸੇਵਾ, ਗਰੀਬੀ ਆਦਿ, ਠੀਕ ਹੈ, ਸਾਰੇ ਜੋ ਵੀ ਤੁਹਾਡੇ ਈ ਬੁੱਕ ਦੇ ਵਿੱਚ ਹੈਗੇ ਆ, ਠੀਕ ਹੈ। ਪੈਰਾ ਆਧਾਰਿਤ ਪ੍ਰਸ਼ਨ ਵੀ ਆ ਸਕਦੇ ਨੇ, ਪੈਰਾ ਰਚਨਾ ਵੀ। ਤਾਂ ਬੇਟਾ, ਇਹ ਸਾਰਾ ਤੁਹਾਡਾ ਉਲੰਪੀਆਡ ਰਿਲੇਟਡ ਜੋ ਵੀ, ਠੀਕ ਹੈ, ਸਟਰਕਚਰ ਹੋ ਸਕਦਾ ਸੀ ਪੋਸੀਬਲ, ਉਹ ਮੈਂ ਤੁਹਾਨੂੰ ਦੱਸ ਦਿੱਤਾ ਹੈ। ਤਾਂ ਜਿਨ੍ਹਾਂ ਬੱਚਿਆਂ ਨੇ ਹਜੇ ਤੱਕ ਸਾਡਾ YouTube channel ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਕਰ ਲਿਓ, ਤੇ ਬਾਕੀ ਹੋਰ ਤੁਹਾਡੀ ਹੈਲਪ ਲਈ ਮੈਂ ਸਟਰਕਚਰ ਤੇ ਸੈਂਪਲ ਪੇਪਰ ਹੋਰ ਪਾਉਂਦਾ ਰਵਾਂਗਾ। Please follow, like, share and subscribe. Thanks.